Khant Wale Maan ਨੇ ਕਰ ਦਿੱਤਾ ਵੱਡਾ ਐਲਾਨ, Mera Gham ਕਿਤਾਬ ਤੋਂ ਜਿੰਨੀ ਕਮਾਈ ਹੋਏਗੀ ਗਰੀਬ ਪਰਿਵਾਰਾਂ ਦੀ ਕਰੇਗਾ ਮਦਦ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਦੋ ਹਜ਼ਾਰ ਸੱਤ ਦੇ ਵਿੱਚ, ਮਤਲਬ ਕਿ ਲਗਭਗ ਸਤਾਰਾਂ ਸਾਲ ਪਹਿਲਾਂ ਇੱਕ ਐਲਬਮ ਆਈ ਸੀ Khant Wale Maan ਦੀ, Babbu Maan ਦੀ, Mera Gham. ਠੀਕ ਸਤਾਰਾਂ ਸਾਲ ਬਾਅਦ Khant Wale Maan ਨੇ ਆਪਣੀ ਕਿਤਾਬ ਲਾਂਚ ਕੀਤੀ ਹੈ। ਪਹਿਲੀ ਕਿਤਾਬ ਹੈ ਜਿਸ ਦਾ ਨਾਮ ਹੈ Mera Gham. ਸੋ ਇਹ ਕਿਤਾਬ ਤਾਂ ਲਾਂਚ ਹੋਈ ਆ, ਪਰ ਵੱਡੀਆਂ ਗੱਲਾਂ Khant Wale Maan ਨੇ ਇਹ ਕਹੀਆਂ ਨੇ ਕਿ ਜਿੰਨੀ ਵੀ ਕਮਾਈ ਇਸ ਕਿਤਾਬ ਤੋਂ ਮੈਨੂੰ ਹੋਏਗੀ, ਉਸ ਦੇ ਨਾਲ ਮੈਂ ਗਰੀਬ ਪਰਿਵਾਰਾਂ ਦੀ ਮਦਦ ਕਰੂੰਗਾ। ਸੋ ਇੱਕ ਵੱਡਾ ਐਲਾਨ ਕੀਤਾ ਹੈ Babbu Maan ਨੇ। ਸੋ ਅਕਸਰ ਅਸੀਂ ਦੇਖਦੇ ਹਾਂ ਕਿ Babbu Maan ਗਰੀਬ ਪਰਿਵਾਰਾਂ ਦੀ ਮਦਦ ਕਰਦੇ ਨਜ਼ਰ ਆਉਂਦੇ ਨੇ, ਕਿਸਾਨਾਂ ਨਾਲ ਖੜ੍ਹਦੇ ਨਜ਼ਰ ਆਉਂਦੇ ਨੇ, ਧਰਨਿਆਂ ਦੇ ਵਿੱਚ ਜਾਂਦੇ ਨੇ। ਸੋ ਆਪਣੀ ਸੁਸਾਇਟੀ ਵਾਸਤੇ ਜਾਂ ਆਪਣੇ ਪੰਜਾਬੀਆਂ ਵਾਸਤੇ ਜਾਂ ਪੰਜਾਬੀਅਤ ਵਾਸਤੇ ਹਮੇਸ਼ਾ Babbu Maan ਸਭ ਤੋਂ ਪਹਿਲੋਂ ਆ ਕੇ ਖੜ੍ਹਦੇ ਨੇ। ਤਾਂ ਸਤਾਰਾਂ ਸਾਲ ਪਹਿਲੋਂ ਇਹਨਾਂ ਦੀ ਟੇਪ ਆਈ ਸੀ Mera Gham, ਹਿੰਦੀ ਭਾਸ਼ਾ ਦੇ ਵਿੱਚ ਉਹ ਟੇਪ ਸੀ, ਹਿੰਦੀ ਗਾਣੇ ਸੀ ਉਸ ਐਲਬਮ ਦੇ ਵਿੱਚ, ਤਾਂ ਤਕਰੀਬਨ ਸਾਰੀ ਐਲਬਮ ਹਿੱਟ ਗਈ ਸੀ। ਪਹਿਲੀ ਐਲਬਮ ਸੀ Babbu Maan ਦੀ ਹਿੰਦੀ, ਸੋ ਬਹੁਤ ਪਿਆਰ ਮਿਲਿਆ ਸੀ ਫੈਨਸ ਵੱਲੋਂ ਉਸ ਐਲਬਮ ਨੂੰ। Mera Gham ਗਾਣਾ ਬਹੁਤ ਹਿੱਟ ਹੋਇਆ ਸੀ, ਕਾਫੀ ਗਾਣੇ ਹੋਰ ਸੀ ਜੋ ਕਾਫੀ ਹਿੱਟ ਹੋਏ ਸਨ। ਤਾਂ ਉਸ ਤੋਂ ਬਾਅਦ ਠੀਕ ਸਤਾਰਾਂ ਸਾਲ ਬਾਅਦ Babbu Maan ਨੇ ਆਪਣੀ ਕਿਤਾਬ ਲਾਂਚ ਕੀਤੀ, ਪਹਿਲੀ ਕਿਤਾਬ ਹੈ ਜਿਸ ਦਾ ਨਾਮ ਹੈ Mera Gham. ਇਸ ਦੇ ਨਾਲ ਆਪਣੇ ਫੈਨਸ ਨੂੰ ਇੱਕ ਬੇਨਤੀ ਵੀ ਕੀਤੀ ਹੈ, ਉਹਨਾਂ ਨੇ ਕਿਹਾ ਕਿ ਪਲੀਜ਼ ਇਹ ਜਿਹੜੀ ਕਿਤਾਬ ਹੈ ਓਰੀਜਨਲ ਹੀ ਖਰੀਦਿਓ, ਤਾਂ ਕਿ ਜਿੰਨੀ ਵੀ ਕਮਾਈ ਮੈਨੂੰ ਇਸ ਕਿਤਾਬ ਤੋਂ ਹੋਵੇਗੀ ਮੈਂ ਗਰੀਬ ਪਰਿਵਾਰਾਂ ਦੀ ਮਦਦ ਕਰਾਂਗਾ। ਸੋ ਇਹ ਪਹਿਲੀ ਵਾਰ ਨਹੀਂ ਹੋਇਆ ਕਿ Babbu Maan ਗਰੀਬ ਪਰਿਵਾਰਾਂ ਦੀ ਜਾਂ ਜਿੰਨੇ ਵੀ ਲੋੜਵੰਦ ਲੋਕ ਨੇ ਉਹਨਾਂ ਦੀ ਮਦਦ ਕਰਦੇ ਪਏ ਨੇ। ਬਹੁਤ ਟਾਈਮ ਪਹਿਲੋਂ ਵੀ Babbu Maan ਨੇ, ਜਾਂ ਅਕਸਰ ਹੀ ਅਸੀਂ ਦੇਖਦੇ ਹਾਂ ਕਿ Babbu Maan ਲੋੜਵੰਦ ਲੋਕਾਂ ਦੀ ਜਾਂ ਗਰੀਬ ਪਰਿਵਾਰਾਂ ਦੀ ਮਦਦ ਕਰਦੇ ਨਜ਼ਰ ਆਉਂਦੇ ਨੇ, ਜਾਂ ਉਹਨਾਂ ਨੂੰ ਕੁਝ ਟੈਲੈਂਟ ਦਿਸਦਾ ਹੈ, ਵਧੀਆ ਟੈਲੈਂਟ ਦਿਸਦਾ ਤਾਂ ਉਹਦੀ ਵੀ ਮਦਦ ਕਰਦੇ ਨੇ। ਉਸ ਦੀ ਇੱਕ ਐਗਜ਼ਾਮਪਲ ਦਰਸ਼ਨ ਲੱਖੇਵਾਲਾ, ਉਹਨਾਂ ਦੀ ਦਰਸ਼ਨ ਲੱਖੇਵਾਲੇ ਦੇ ਵਿੱਚ ਉਹਨਾਂ ਨੂੰ ਟੈਲੈਂਟ ਬਹੁਤ ਵਧੀਆ ਲੱਗਾ ਸੀ ਤਾਂ ਕਿ ਉਹਨੂੰ ਅੱਗੇ ਲੈ ਕੇ ਆਏ ਸੀਗੇ। ਤਾਂ ਉਸ ਤੋਂ ਬਾਅਦ ਦਰਸ਼ਨ ਲੱਖੇਵਾਲਾ ਵੀ ਕਾਫੀ ਬਾਹਰਲੇ ਟੂਰ ਲਾਉਂਦਾ ਨਜ਼ਰ ਆਇਆ ਸੀ। ਤਾਂ ਮੇਨ ਮੁੱਦਾ ਅੱਜ ਦਾ ਇਹ ਹੈ ਕਿ ਜਿਹੜੀ ਕਿਤਾਬ ਹੈ Mera Gham, ਇਸ ਨੂੰ Babbu Maan ਨੇ ਕਿਹਾ ਕਿ ਓਰੀਜਨਲ ਹੀ ਖਰੀਦੋ, ਤਾਂ ਕਿ ਉਸ ਤੋਂ ਬਾਅਦ ਜਿੰਨੀ ਵੀ ਲੋੜਵੰਦ ਲੋਕਾਂ ਦੀ ਮਦਦ ਹੋ ਸਕੇ ਮੈਂ ਲੋੜਵੰਦ ਲੋਕਾਂ ਦੀ ਮਦਦ ਜਿਹੜੀ ਆ ਜ਼ਰੂਰ ਕਰਾਂਗਾ। ਸੋ ਕੁਝ ਦਿਨ ਪਹਿਲਾਂ ਇਹ ਕਿਤਾਬ ਉਹਨਾਂ ਨੇ ਲਾਂਚ ਕੀਤੀ ਹੈ Mera Gham. ਸੋ ਇਸ ਕਿਤਾਬ 'ਤੇ ਕਾਫੀ ਟਾਈਮ ਤੋਂ ਕੰਮ ਹੁੰਦਾ ਆ ਰਿਹਾ ਸੀ, ਤਾਂ ਉਸ ਤੋਂ ਬਾਅਦ ਇਹ ਕਿਤਾਬ ਫਾਈਨਲੀ ਰਿਲੀਜ਼ ਹੋ ਚੁੱਕੀ ਹੈ, ਲਾਂਚ ਹੋ ਚੁੱਕੀ ਹੈ। ਸੋ ਜਿੰਨੇ ਵੀ Babbu Maan ਦੇ ਫੈਨਸ ਨੇ ਇਹ ਕਿਤਾਬ ਜਿਹੜੀ ਆ ਇਹ ਪੜ੍ਹਨਾ ਚਾਹੁੰਦੇ ਨੇ ਤਾਂ ਉਹ ਜ਼ਰੂਰ ਖਰੀਦ ਸਕਦੇ ਨੇ, ਔਰ ਇਹ ਜਿਹੜੀ ਕਿਤਾਬ ਹੈ Babbu Maan ਦੀ ਤਾਂ ਇਸ ਨੂੰ ਖਰੀਦੋ ਔਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਕਿਤਾਬ ਕਿਵੇਂ ਦੀ ਲੱਗੀ ਹੈ।